ਲੁਧਿਆਣੇ ਸ਼ਿਫਟ ਹੋ ਗਏ ਸੀ, ਆਪਾਂ ਸਾਰੀਆਂ ਕਹਾਣੀਆਂ ਸੁਣੀਆਂ ਕਿ ਲੁਧਿਆਣੇ ਸ਼ਿਫਟ ਹੋ ਗਏ ਆ। ਹੁਣ ਰਵਨੀਤ ਬਿੱਟੂ ਨੂੰ ਵੀ ਉਹਨਾਂ ਨੇ ਕੋਠੀ ਚੋਂ ਨਿਕਾਲਿਆ ਤੇ ਰਾਹੁਲ ਗਾਂਧੀ ਦੇ ਨਾਲ ਜੁਮਲਿਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ, ਇੱਥੇ ਬਿਲਕੁਲ ਨਹੀਂ ਦਿਖ ਰਹੇ, ਤਾਂ ਆਪਾਂ ਗੁੰਮਸ਼ੁਦਾ ਦੀ ਤਲਾਸ਼ ਕਰ ਰਹੇ ਹਾਂ।
ਅੱਛਾ ਅ, ਅੱਛਾ ਪ੍ਰਧਾਨ,
ਕਾਰਨਾਮੇ ਵੀ ਕੀ ਨੇ ਉਹਨਾਂ ਦੇ, ਕੌਣ ਨੇ ਉਹ ਲੋਕ, ਉਹ ਆਇਡੈਂਟੀਫਾਈ ਆਲਰੇਡੀ ਅਸੀਂ ਕਰ ਲਏ ਹੈ। ਤੇ ਉਹਨਾਂ ਨੇ ਆਪ ਕਿਹਾ ਕੁਝ ਸਾਥੀਆਂ ਨੇ ਕਿ ਬੀਜੇਪੀ ਦੇ ਲੋਕ ਨੇ ਕਿ ਜਿਨ੍ਹਾਂ ਨੇ ਕਿਹਾ ਕਿ Raja Warring ਗੁੰਮਸ਼ੁਦਾ ਤਲਾਸ਼ ਉਹ
ਦੋ ਵਾਰੀ ਗਰਜ ਕੇ ਬੋਲੇ, ਆਪਾਂ ਬੜਾ ਖੁਸ਼ ਹੋਏ ਕਿ ਸਾਨੂੰ ਬੜਾ ਵਧੀਆ ਐਮਪੀ ਮਿਲ ਗਿਆ, ਪਰ ਉਹ ਸਿਰਫ ਗਰਜਾਂ ਹੀ ਰਹਿ ਗਈਆਂ, ਸਾਨੂੰ ਕੰਮ ਦੇ ਮਾਮਲੇ ਦੇ ਵਿੱਚ ਕੁਝ ਦਿਖਿਆ ਨਹੀਂਗਾ।
ਮੈਂ ਕਹਿੰਦਾ ਜੀ ਨਾ ਦਫ਼ਤਰ ਪਤਾ ਹੈ, ਨਾ ਉਹਨਾਂ ਦਾ ਘਰ ਪਤਾ ਹੈ, ਨਾ ਉਹਨਾਂ ਦੀ ਕੋਠੀ ਪਤਾ, ਨਾ ਉਹਨਾਂ ਦਾ ਪੀਏ ਪਤਾ, ਨਾ ਉਹਨਾਂ ਦਾ ਕੰਟੈਕਟ ਨੰਬਰ ਪਤਾ, ਨਾ ਉਹਨਾਂ ਦਾ ਸੈਕਟਰੀ ਪਤਾ, ਨਾ ਉਹਨਾਂ ਦਾ ਕੁਝ ਵੀ ਨਹੀਂ ਪਤਾ।
ਸੋ ਜ਼ਰਾ ਮੈਨੂੰ ਦੱਸ ਦਿਓ ਕਿ ਤੁਹਾਨੂੰ ਮੇਰੇ ਤੇ ਕੀ ਕੰਮ ਹੈ। ਅੱਛਾ, ਇੱਕ ਦਿਨ ਪਹਿਲਾਂ ਤਾਂ ਮੈਂ ਲੁਧਿਆਣੇ ਸੀ, ਪੰਜਾਬ ਦੇ ਸਾਰੇ ਨਿਊਜ਼ਪੇਪਰ ਦੱਸ ਰਹੇ ਔਰ ਮੇਰਾ ਫੇਸਬੁੱਕ ਦੱਸਦਾ ਹੈ। ਬਾਕੀ ਮੈਂ ਕਿੰਨਾ ਕੁ ਐਕਟਿਵ ਹਾਂ ਜਾਂ ਨਹੀਂ ਐਕਟਿਵ ਹੈ।
ਲੇਡੀਜ਼ ਦੀ ਉਹਨਾਂ ਨੂੰ ਲੇਡੀਜ਼ ਨੂੰ ਉਹਨਾਂ ਦੀ ਨੀਡ ਦੱਸੀ ਜਾ ਰਹੀ ਸੀ ਕਿ ਤੁਹਾਡੀ ਮਜਬੂਰੀਆਂ ਐ ਨੇ ਜਿਹਨੂੰ ਅਸੀਂ ਫੁੱਲਫਿਲ ਕਰਾਂਗੇ, ਜੋ ਕਿ ਹਲੇ ਤੱਕ ਨਹੀਂ ਹੋਈਆਂ।
ਦਸ ਮਹੀਨੇ 'ਚ ਦਸ ਫੇਰੀਆਂ ਲੁਧਿਆਣੇ ਲਾਈਆਂ ਹੋਣ, ਕੋਈ ਮੀਟਿੰਗ ਕੀਤੀ ਹੋਵੇ ਅਧਿਕਾਰੀਆਂ ਨਾਲ।
ਘਰਾਂ 'ਚ ਬੈਠੀਆਂ ਉਹਨਾਂ ਨੂੰ ਵਾਅਦੇ ਕੀਤੇ ਜਾਂਦੇ ਆ ਜੀ, ਤੁਹਾਨੂੰ ਹਜ਼ਾਰ ਦੇ ਦਾਂਗੇ, ਪੰਦਰਾਂ ਸੌ ਦੇ ਦਾਂਗੇ, ਪੱਚੀ ਸੌ ਦੇ ਦਾਂਗੇ। ਇੱਥੇ ਸਮਰਾਲਾ ਚੌਂਕ ਦੇ ਵਿੱਚ ਇੰਨਾ ਵੱਡਾ ਪੋਸਟਰ ਲੱਗਿਆ ਸੀ, ਪੱਚੀ ਸੌ ਦਿੱਤਾ ਜਾਏਗਾ।
ਕਿ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਔਰ ਤੁਸੀਂ ਮੇਰੀ ਫੇਸਬੁੱਕ ਤੇ ਜਾਓ ਔਰ ਕਿਸੇ ਨੂੰ ਵੀ ਮੇਰੇ ਦਫ਼ਤਰ ਜਾਣਾ ਚਾਹੁੰਦੇ ਹੋ ਤਾਂ ਬੱਚਤ ਭਵਨ ਡੀਸੀ ਦਫ਼ਤਰ ਦੇ ਸਾਹਮਣੇ।
ਜਿੱਦਾਂ ਪਿੱਛੇ ਆਮ ਆਦਮੀ ਪਾਰਟੀ ਨੇ ਤਿੰਨ ਸਾਲਾਂ ਦੇ ਵਿੱਚ ਲੋਕਾਂ ਦੇ ਨਾਲ ਮਜ਼ਾਕ ਬਣਾ ਕੇ ਰੱਖ ਦਿੱਤਾ, ਇਹ ਸੋਚਦੇ ਨੇ ਸ਼ਾਇਦ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਆਏਗੀ।
Ludhiana ਦੇ ਸਮਰਾਲਾ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਬੀਜੇਪੀ ਕਾਰਜਕਰਤਾ ਵੱਲੋਂ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ Raja Warring ਕਾਂਗਰਸ ਪੰ- ਪ੍ਰਧਾਨ ਜਿਹੜੇ ਕਿ ਆ ਗੁੰਮਸ਼ੁਦਾ ਹੋ ਗਏ ਨੇ। ਕੀ ਮਾਮਲਾ ਪੂਰਾ ਕੀ ਮਾਮਲਾ ਪੂਰਾ ਕਿਉਂ ਪੋਸਟਰ ਲਾਏ ਜਾ ਰਹੇ ਹੈ, ਕੀ ਕਾਰਨ ਹੈ ਸਰ?
ਜੀ ਆਪਾਂ ਇੱਕ ਤਾਂ ਗੁੰਮਸ਼ੁਦਾ ਨੂੰ ਲੱਭਦੇ ਪਏ ਆ, ਜਿਹੜਾ ਲੁਧਿਆਣੇ ਨੇ ਚੁਣਿਆ ਗੁੰਮਸ਼ੁਦਾ ਦਾ ਰਾਜਾ Raja Warring, ਜਿਹੜਾ ਕਿ ਗਿੱਦੜਬਾਹੇ ਤੋਂ ਬਿਲੋਂਗ ਕਰਦੇ ਨੇ, ਲੁਧਿਆਣੇ ਸ਼ਿਫਟ ਹੋ ਗਏ ਸੀ।
ਕੀ ਨਾਮ ਹੈ ਗੁੰਮਸ਼ੁਦਾ ਦਾ?
ਆਪਾਂ ਸਾਰੀਆਂ ਕਹਾਣੀਆਂ ਸੁਣੀਆਂ ਕਿ ਲੁਧਿਆਣੇ ਸ਼ਿਫਟ ਹੋ ਗਏ ਆ। ਹੁਣ ਰਵਨੀਤ ਬਿੱਟੂ ਨੂੰ ਵੀ ਉਹਨਾਂ ਨੇ ਕੋਠੀ ਚੋਂ ਨਿਕਾਲਿਆ, ਬੜੀਆਂ ਧਮਕੀਆਂ ਦਿੱਤੀਆਂ, ਨਾ ਉਹ ਘਰ ਦੇ ਰਹੇ ਨਾ ਘਰ ਦੇ। ਗਿੱਦੜਬਾਹੇ ਤੋਂ ਤਾਂ ਹਾਰ ਗਏ, ਲੁਧਿਆਣੇ ਉਹ ਜਿੱਤ ਕੇ ਵੀ ਹਾਰ ਗਏ। ਹੁਣ ਆਪਾਂ ਉਹਨਾਂ ਨੂੰ ਲੱਭਦੇ ਫਿਰਦੇ ਆ, ਤਾਂ ਉਹਨਾਂ ਦੇ ਪੋਸਟਰ ਲਗਾ ਰਹੇ ਆ ਅੱਜ।
ਸਰ, ਐਸਾ ਕੀ ਹੋ ਗਿਆ? ਕਿਉਂਕਿ Raja Warring ਦੇ ਅ, ਜਦੋਂ ਉਹਨਾਂ ਦੀ ਅ, ਪਤਨੀ ਨੇ ਕਿਹਾ, ਜਦੋਂ ਇਲੈਕਸ਼ਨ ਚੱਲ ਰਹੇ ਸੀਗੇ ਐਮਪੀ ਦੇ, ਉਹਨਾਂ ਵੱਲੋਂ ਕਿਹਾ ਜਾਏ ਕਿ ਅਸੀਂ ਤਾਂ ਹੁਣ Ludhiana ਵਾਸੀ ਦਿਲਾਂ 'ਚ ਵਸਣਾ ਵਾ, ਪਰ ਐਸਾ ਕੀ ਹੋ ਗਿਆ ਜੇ ਕੋਈ ਤੁਹਾਨੂੰ ਗੁੰਮਸ਼ੁਦਾ ਦੇ ਪੋਸਟਰ ਲਾਣੇ ਪੈ ਗਏ?
ਦੇਖੋ ਜੀ, ਏਸੀ ਕਾਰਾਂ ਦੇ ਵਿੱਚ ਘੁੰਮਣਾ ਤੇ ਗਰੀਬ ਬੰਦੇ ਦੀ ਕਿਸੇ ਚੀਜ਼ ਨੂੰ ਨਹੀਂ ਸਮਝਣਾ। ਲੁਧਿਆਣੇ ਦੇ ਵਿੱਚ ਲੋਕ ਤਰਾਈ ਤਰਾਈ ਕਰਦੇ ਪਏ ਨੇ, ਨਾ ਕਿਸੇ ਡੀਸੀ ਦੇ ਨਾਲ ਨਾ ਕਮਿਸ਼ਨਰ ਦੇ ਨਾਲ। ਆਪਾਂ ਫੋਟੋਆਂ ਦੇਖਦੇ ਰਹਿੰਦੇ Raja Warring ਜੀ ਦੀ, ਦਿੱਲੀ ਦੇ ਵਿੱਚ ਚਾਰ ਕੁਰਸੀਆਂ ਡਾਹੀਆਂ ਤੇ ਸੈਂਟਰ ਦੇ ਵਿੱਚ ਬੈਠੇ ਨੇ।
ਤੇ ਰਾਹੁਲ ਗਾਂਧੀ ਦੇ ਨਾਲ ਜੁਮਲਿਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ, ਇੱਥੇ ਬਿਲਕੁਲ ਨਹੀਂ ਦਿਖ ਰਹੇ, ਤਾਂ ਆਪਾਂ ਗੁੰਮਸ਼ੁਦਾ ਦੀ ਤਲਾਸ਼ ਕਰ ਰਹੇ ਹਾਂ।
ਅੱਛਾ ਅ, ਅੱਛਾ ਪ੍ਰਧਾਨ ਕਾਂਗਰਸ ਦੇ ਨੇ Raja Warring, ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਿ Ludhiana ਵਾਸੀਆਂ ਲਈ ਇਹ ਨੌ ਸੌ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਆ ਰਿਹਾ ਵਾ, Ludhiana ਨੂੰ ਸਮਾਰਟ ਸਿਟੀ ਬਣਾਇਆ ਜਾ ਰਿਹਾ। ਸਮਾਰਟ ਸਿਟੀ ਬਣ ਰਹੀ ਹੈ ਕਿ ਨਹੀਂ ਬਣ ਰਹੀ ਹੈਗੀ?
ਦੇਖੋ, ਉਹ ਤਾਂ ਸਿਰਫ ਕਾਗਜ਼ਾਂ ਦੇ ਵਿੱਚ ਹੈ। ਤੁਸੀਂ ਤੇ ਆਪਾਂ ਰੋਡ ਦੇ ਉੱਤੇ ਘੁੰਮਦੇ ਆ, ਦੇਖ ਰਹੇ ਆ ਕਿੰਨੇ ਕੁ ਪ੍ਰੋਜੈਕਟ ਆ ਰਹੇ ਆ। ਸਿਰਫ ਪੋਸਟਰਾਂ ਤੋਂ ਇਲਾਵਾ ਆਪਾਂ ਕੁਝ ਨਹੀਂ ਦੇਖ ਪਾ ਰਹੇ ਰੋਡ ਦੇ ਉੱਤੇ। ਤਾਂ ਡਿਵੈਲਪਮੈਂਟ ਦੇ ਨਾਮ ਤੇ ਤਾਂ ਲੋਕਾਂ ਨੂੰ ਇੱਕ ਲੋਲੀਪੌਪ ਹੀ ਦਿੱਤਾ ਜਾ ਰਿਹਾ।
ਅੱਛਾ, ਅ, ਕਾਫੀ ਸਮੱਸਿਆ ਵੀ ਉਠਾਈਆਂ ਜਾਂਦੀਆਂ ਨੇ, ਕਦੀ ਲੁਧਿਆਣੇ ਦੇ ਵਿੱਚ ਅ, ਸ- ਸਮੱਸਿਆ ਉਠਾਈ ਗਈ ਹੈ, ਆਵਾਜ਼ ਚੱਕੀ ਗਈ ਲੁਧਿਆਣੇ ਦੀ ਮੈਂਬਰ ਦੇ ਵਿੱਚ?
ਕਿਸ ਤਰੀਕੇ ਨਾਲ ਕਹਿ ਰਹੇ ਹੋ ਤੁਸੀਂ?
ਮੈਂਬਰ ਸੰਸਦ ਦੇ ਵਿੱਚ, ਮੈਂਬਰ ਆਫ ਪਾਰਲੀਮੈਂਟ, ਲੋਕ ਸਭਾ ਦੇ ਵਿੱਚ Ludhiana ਦੀ ਆਵਾਜ਼ ਚੱਕੀ ਗਈ ਸੀ? ਇੱਕ ਵੱਡੇ ਜਿਹੜਾ ਨਹੀਂ ਲੱਗੀ।
Ludhiana Ludhiana ਦੀ ਜੀ ਬਿਲਕੁਲ, ਇੱਕ ਦੋ ਵਾਰੀ ਗਰਜ ਕੇ ਬੋਲੇ, ਆਪਾਂ ਬੜਾ ਖੁਸ਼ ਹੋਏ ਕਿ ਸਾਨੂੰ ਬੜਾ ਵਧੀਆ ਐਮਪੀ ਮਿਲ ਗਿਆ, ਪਰ ਉਹ ਸਿਰਫ ਗਰਜਾਂ ਹੀ ਰਹਿ ਗਈਆਂ। ਸਾਨੂੰ ਕੰਮ ਦੇ ਮਾਮਲੇ ਦੇ ਵਿੱਚ ਕੁਝ ਦਿਖਿਆ ਨਹੀਂਗਾ, ਤਾਂ ਹੀ ਸਾਨੂੰ ਯੂਥ ਨੂੰ ਰੋਡ ਤੇ ਉਤਰਨਾ ਪਿਆ ਤੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਾਂ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਡੇ ਨਾਲ ਸੀਗੇ ਨੌਜਵਾਨ ਪੀੜ੍ਹੀ, ਜੋ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ Raja Warring ਕਾਂਗਰਸ ਪ੍ਰਧਾਨ ਪੰਜਾਬ ਦੇ ਗੁੰਮਸ਼ੁਦਾ। ਪੰਜਾਬ ਦੇ ਐਨਜੀਓ ਸੈੱਲ ਦੀ ਮੈਮ ਸਾਡੇ ਨਾਲ ਜੁੜ ਚੁੱਕੇ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਇੱਕ ਪੋਸਟਰ ਹੱਥਾਂ 'ਚ ਫੜ ਕੇ ਬੈਨਰ ਲਗਾ ਰਹੇ ਹੋ, ਪਿੱਲਰਾਂ ਤੇ ਬੈਨਰ ਲਗਾ ਰਹੇ ਹੋ ਕਿ Raja Warring ਗੁੰਮਸ਼ੁਦਾ ਹੈ, ਕਿਉਂ ਐਸਾ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ?
ਜੀ? ਬੜੇ ਅਰਮਾਨਾਂ ਦੇ ਨਾਲ ਪਬਲਿਕ ਨੇ Raja Warring ਜੀ ਨੂੰ ਐਮਪੀ ਬਣਾਇਆ, ਠੀਕ ਹੈ।
ਜੀ ਜੀ
ਇੱਕ ਇੱਕ ਵੋਟ ਬਹੁਤ ਕੀਮਤੀ ਸੀ।
ਜੀ
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦਾ ਪੂਰਾ ਪਰਿਵਾਰ ਸੜਕਾਂ ਉੱਤੇ ਉਤਰਿਆ ਹੋਇਆ ਸੀ, ਹੱਥ ਜੋੜ ਕੇ ਸਾਨੂੰ ਵੋਟ ਦਿੱਤੀ ਜਾਏ। ਬੇਸਿਕਲੀ ਪੂਰੇ ਗਰਾਊਂਡ ਲੈਵਲ ਤੇ ਤਾਂ ਉਤਰੇ ਹੋਏ ਸੀ, ਘਰ ਘਰ 'ਚ ਜਾ ਰਹੇ ਸੀ। ਲੇਡੀਜ਼ ਦੀ ਉਹਨਾਂ ਨੂੰ ਲੇਡੀਜ਼ ਨੂੰ ਉਹਨਾਂ ਦੀ ਨੀਡ ਦੱਸੀ ਜਾ ਰਹੀ ਸੀ ਕਿ ਤੁਹਾਡੀ ਮਜਬੂਰੀਆਂ ਐ ਨੇ ਜਿਹਨੂੰ ਅਸੀਂ ਫੁੱਲਫਿਲ ਕਰਾਂਗੇ, ਜੋ ਕਿ ਹਲੇ ਤੱਕ ਨਹੀਂ ਹੋਈਆਂ। ਕਿਉਂ ਨਹੀਂ ਹੋਈਆਂ? ਕਿਉਂਕਿ ਜਿੱਤਣ ਤੋਂ ਬਾਅਦ Raja Warring ਜੀ ਦਾ ਨਾ ਫੋਨ ਨੰਬਰ ਪਤਾ ਹੈ, ਨਾ ਉਹਨਾਂ ਦਾ ਐਡਰੈਸ ਪਤਾ ਹੈ, ਨਾ ਉਹਨਾਂ ਦਾ ਖੁਦ ਦਾ ਪਤਾ ਹੈ। ਪਬਲਿਕ ਜਾਏ ਤਾਂ ਕਿੱਥੇ ਜਾਏ? ਲੇਡੀਜ਼ ਦੀ ਜਿਹੜੀ ਹਰਾਸਮੈਂਟ ਜਿਹੜੀ ਪਬਲਿਕਲੀ ਇੰਨੀ ਹੋ ਰਹੀ ਹੈ, ਲੇਡੀਜ਼ ਕਿੱਥੇ ਜਾਣ? ਥਾਣਿਆਂ 'ਚ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਉਹ ਆਪਣੇ ਐਮਪੀ ਨੂੰ ਲੱਭ ਰਹੀਆਂ ਨੇ। ਲੁਧਿਆਣੇ ਦਾ ਮਾਹੌਲ ਇੰਨਾ ਖਤਰਨਾਕ ਹੋ ਚੁੱਕਾ ਹੈ, ਤੁਸੀਂ ਤਾਂ ਮੀਡੀਆ, ਸੋਸ਼ਲ ਮੀਡੀਆ ਤੋਂ ਮਤਲਬ ਤੁਹਾਨੂੰ ਸਾਰਾ ਪਤਾ ਹੈ। ਦਾਤਾਂ ਲੈ ਕੇ ਸ਼ਰੇਆਮ ਸ਼ਰੇਆਮ ਇੱਥੇ ਮੁੰਡੇ ਘੁੰਮਦੇ ਆ, ਕੱਲੀ ਲੜਕੀਆਂ ਨਹੀਂ, ਬੰਦੇ ਵੀ ਸਾਰੇ ਅਨਸੇਫ ਹੈ, ਬੱਚਾ ਬੱਚਾ ਅਨਸੇਫ ਹੈ। ਕੌਣ ਧਿਆਨ ਰੱਖੇਗਾ? ਰਾਜਨੀਤੀ 'ਚ ਅਸੀਂ ਕਿਉਂ ਵੋਟ ਦਿੰਨੇ ਆ? ਆਪਣੀ ਸੇਫਟੀ ਵਾਸਤੇ। ਸਭ ਸਾਰਾ ਕੁਝ ਛੱਡਿਆ ਜਾਏ, ਪਾਣੀ ਦੀ ਸਮੱਸਿਆ, ਹਰ ਇੱਕ ਸਮੱਸਿਆ, ਸਭ ਤੋਂ ਪਹਿਲੇ ਸਮੱਸਿਆ ਆਉਂਦੀ ਹੈ ਸੇਫਟੀ ਦੀ। ਉਹ ਸੇਫਟੀ ਕਿੱਥੇ ਹੈ ਸਾਡੀ? ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਸਾਡੀ ਰੱਖਿਆ ਮੰਗ ਰਹੇ ਹਾਂ, ਕਿ ਉਹ ਰੱਖਿਆ ਕੌਣ ਕਰੇਗਾ? ਅਗਰ ਅਸੀਂ ਆਪਣੇ ਬਿਹਾਫ ਦੇ ਉੱਤੇ ਆਪਣਾ ਸੈਲਫ ਡਿਫੈਂਸ ਕਰਦੇ ਹਾਂ, ਪਰ ਪੁਲਿਸ ਸਟੇਸ਼ਨ ਜਿਹੜਾ ਇੱਕ ਲਾਅ ਬਣਾਇਆ ਗਿਆ ਹੈ, ਉੱਥੇ ਸੁਣਵਾਈ ਨਹੀਂ ਹੋ ਰਹੀ, ਤੇ ਅਸੀਂ ਆਪਣੇ ਰਾਜਾ ਜੀ ਨੂੰ ਹੀ ਲੱਭਾਂਗੇ ਨਾ। Raja Warring ਜੀ ਕਿੱਥੇ ਨੇ? ਉਹਨਾਂ ਲੇਡੀਜ਼ ਦੀ ਸੁਣਵਾਈ, ਬੱਚਿਆਂ ਦੀ ਸੁਣਵਾਈ, ਆਪਣੇ ਯੂਥ ਦੀ ਸੁਣਵਾਈ, ਜਿਹੜੇ ਬੇਰੋਜ਼ਗਾਰ ਘੁੰਮ ਰਹੇ ਹੈ, ਉਹਨਾਂ ਨੂੰ ਜਿਹੜੇ ਵਾਅਦੇ ਦਿੱਤੇ ਸੀਗੇ ਕਮਾਈ ਕਰਨ ਦੇ, ਕੰਪਨੀਜ਼ ਇੱਥੇ ਲਿਆਉਣ ਦੇ, ਉਹ ਕਿੱਥੇ ਹੈ? ਇਸ ਲਈ ਅੱਜ ਅਸੀਂ ਇੱਥੇ Posters ਲਗਾ ਰਹੇ ਹਾਂ ਕਿਉਂਕਿ ਸਾਨੂੰ ਉਹਨਾਂ ਦਾ ਕੋਈ ਅਤਾ ਪਤਾ ਨਹੀਂ। ਤੇ ਤੁਸੀਂ ਦੱਸੋ, ਇਹ ਜਾਇਜ਼ ਹੈਗਾ ਕਿ ਨਹੀਂ ਹੈਗਾ ਸਰ ਪੋਸਟਰ?
ਅੱਛਾ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਵੱਡੇ ਵੱਡੇ ਮਿਸ਼ਨ ਦੇ ਦੌਰਾਨ ਕਿ ਮਹਿਲਾਵਾਂ ਨੂੰ ਇੱਦਾਂ ਦਿੱਤਾ ਜਾਏਗਾ, ਮਹਿਲਾ Ludhiana ਸ਼ਹਿਰ ਦੀ ਨੁਹਾਰ ਬਦਲੀ ਜਾਏਗੀ, ਚਿਹਰਾ ਬਦਲਿਆ ਜਾਏਗਾ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਤੱਕ ਕਿੰਨਾ ਕੁ ਚਿਹਰਾ ਬਦਲ ਚੁੱਕਾ ਵਾ?
ਦੇਖੋ, ਲੇਡੀਜ਼ ਦੇ ਇਮੋਸ਼ਨਸ ਦੇ ਨਾਲ ਖੇਡਣਾ, ਲੇਡੀਜ਼ ਤਾਂ ਮਾਸੂਮ ਹੁੰਦੀਆਂ, ਘਰਾਂ 'ਚ ਬੈਠੀਆਂ, ਉਹਨਾਂ ਨੂੰ ਵਾਅਦੇ ਕੀਤੇ ਜਾਂਦੇ ਆ ਜੀ ਤੁਹਾਨੂੰ ਹਜ਼ਾਰ ਦੇ ਦਾਂਗੇ, ਪੰਦਰਾਂ ਸੌ ਦੇ ਦਾਂਗੇ, ਪੱਚੀ ਸੌ ਦੇ ਦਾਂਗੇ। ਇੱਥੇ ਸਮਰਾਲਾ ਚੌਂਕ ਦੇ ਵਿੱਚ ਇੰਨਾ ਵੱਡਾ ਪੋਸਟਰ ਲੱਗਿਆ ਸੀ, ਪੱਚੀ ਸੌ ਦਿੱਤਾ ਜਾਏਗਾ। ਕਿਹੜੇ ਲੇਡੀਜ਼ ਦੇ ਇਸ ਉਹਦੇ ਵਿੱਚ ਆ ਕੇ ਕਿ ਚਲੋ ਜੀ ਸਾਡੀ ਸੁਣਵਾਈ ਹੋ ਜਾਇਆ ਕਰੇਗੀ, Raja Warring ਜੀ ਘਰ ਚੱਲ ਕੇ ਆ ਗਏ ਨੇ, ਹੱਥ ਜੋੜ ਕੇ ਆ ਰਹੇ ਹੈ, ਵੋਟਾਂ ਮੰਗ ਰਹੇ ਨੇ ਤੇ ਕੀ ਪਤਾ ਸਾਡੀ ਸੁਣਵਾਈ ਵੀ ਹੋ ਜਾਏ, ਤੇ ਉਹ ਤਾਂ ਉਹਨਾਂ ਦੇ ਇਮੋਸ਼ਨਸ ਨਾਲ ਖੇਲ ਕੇ ਵੋਟਾਂ ਲੈ ਕੇ ਗਾਇਬ ਹੋ ਗਏ। ਲੁਧਿਆਣੇ ਤੋਂ ਜਿੱਤ ਗਏ, ਉਸ ਤੋਂ ਬਾਅਦ ਉਹਨਾਂ ਨੇ ਗਿੱਦੜਵਾਹੇ ਆਪਣੀ ਵਾਈਫ ਨੂੰ ਖੜਾਤਾ। ਤੇ ਤੁਹਾਨੂੰ ਕੀ ਲੱਗਦਾ ਜਨਤਾ ਇੰਨੀ ਮੂਰਖ ਹੈ? ਇੰਨੀ ਮੂਰਖ ਹੈ? ਜਦ ਸਾਨੂੰ ਕੋਈ ਆਊਟਪੁੱਟ ਲੁਧਿਆਣੇ ਤੋਂ ਨਹੀਂ ਮਿਲੀ ਤੇ ਗਿੱਦੜਵਾਹੇ ਤੋਂ, ਉਹਨਾਂ ਦੇ ਖੁਦ ਦੇ ਸ਼ਹਿਰ ਤੋਂ ਕਿੱਥੋਂ ਮਿਲ ਜਾਏਗੀ?
ਅੱਛਾ, ਮਕਾਨ ਵੀ ਇੱਥੇ ਲਿੱਤਾ ਗਿਆ ਸੀਗਾ ਕਿ ਕਿਉਂਕਿ ਇਲੈਕਸ਼ਨਾਂ ਟਾਈਮ ਉਹਨਾਂ ਨੇ ਕਿਹਾ ਜੀ ਅਸੀਂ ਜੇਕਰ ਜਿੱਤ ਗਏ ਤਾਂ Ludhiana ਵਾਸੀਆਂ ਤੇ ਇੱਥੇ ਹੀ ਰਵਾਂਗੇ, ਕੀ ਹੁਣ ਇੱਥੇ ਰਹਿ ਰਹੇ ਨੇ?
ਜੀ, ਇਹ ਤਾਂ ਸਾਰੇ ਇੱਕ ਗੇਮ ਪਲੇ ਹੈ। ਜਦੋਂ ਵੋਟ ਮੰਗਣੀ ਹੋਵੇ, ਇਹ ਵੀ ਕਿਹਾ ਜਾਂਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਵੀ ਇੱਥੇ ਦਿਲਾਵਾਂਗੇ, ਮੈਂ ਖੁਦ ਇੱਥੇ ਰਹੂੰਗਾ, ਹਨਾ, ਮੈਦਾਨ ਚ ਉਤਰੇ ਸੀ ਬੜੇ। ਪਰ ਹੁਣ ਸਾਨੂੰ ਤੁਸੀਂ ਦੱਸ ਦਿਓ, ਤੁਸੀਂ ਦੱਸੋ, ਤੁਸੀਂ ਤਾਂ ਬਹੁਤ ਘੁੰਮਦੇ ਹੋ, ਤੁਹਾਨੂੰ ਪਤਾ ਉਹਨਾਂ ਦਾ ਘਰ ਕਿੱਥੇ ਹੈ, ਕੋਠੀ ਕਿੱਥੇ ਮਿਲੀ ਹੈ ਉਹਨਾਂ ਨੂੰ, ਉਹਨਾਂ ਦਾ ਫੋਨ ਨੰਬਰ ਕਿੱਥੇ ਹੈ? ਅਗਰ ਅਸੀਂ ਕੋਈ ਵੀ ਉਹਨਾਂ ਨਾਲ ਅਪਰੋਚ ਕਰਨਾ ਚਾਹੁੰਦਾ, ਕੋਈ ਵੀ ਕੋਈ ਰਸਤਾ ਨਹੀਂ ਹੈ ਸਾਡੇ ਕੋਲ। ਇਸ ਲਈ ਅਸੀਂ ਗੁੰਮਸ਼ੁਦਾ ਦੇ ਅੱਜ ਇਹਨਾਂ ਦੇ ਲਗਾਏ ਹੈ। ਸ਼ਾਇਦ ਉਹ ਖੁਦ ਗੁੱਸੇ ਦੇ ਵਿੱਚ ਆ ਕੇ ਕਹਿ ਦੇਣ ਕਿ ਭਾਈ ਮੈਂ ਇੱਥੇ ਖੜਾ, ਅਰੇ ਆਓ ਤਾਂ ਸਹੀ, ਸਾਹਮਣੇ ਤਾਂ ਆਓ, ਕਿਉਂਕਿ ਸਾਡੇ ਕੋਲ ਕੁਐਸਚਨਸ ਬਹੁਤ ਨੇ, ਸਾਨੂੰ ਆਪਣੇ ਜਵਾਬ ਚਾਹੀਦੇ, ਅਸੀਂ ਵੋਟਾਂ ਦਿੱਤੀਆਂ ਨੇ, ਸਾਨੂੰ ਜਵਾਬ ਚਾਹੀਦੇ ਆ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਦੇ ਵਿੱਚ ਆਪਸ ਦੇ ਵਿੱਚ ਹੀ ਗੁੱਟਬਾਜ਼ੀ ਹੋ ਰਹੀ ਹੈ? ਇੱਕ ਪਾਸੇ ਜ਼ਿਲ੍ਹਾ ਪ੍ਰਧਾਨ ਸੰਜੇ ਸੰਜੇ ਤਲਵਾਰ ਆਪਣਾ ਪੋਸਟਰ ਲਾ ਰਿਹਾ, ਐਡਵਰਟਾਈਜ਼ਮੈਂਟ ਕਰਾ ਰਹੇ, ਇੱਕ ਪਾਸੇ ਆਸ਼ੂ ਅਲੱਗ ਜੀ ਖੜੇ ਨੇ, ਉਹਨਾਂ ਦੇ ਵਿੱਚ ਉਹਨਾਂ ਵਿੱਚ ਆਸ਼ੂ ਹੀ ਅਲੱਗ ਲੱਗੀ ਹੈ ਤੇ Raja Warring ਦੀ ਅਲੱਗ ਲੱਗੀ ਹੈ, ਕਿਸ ਤਰ੍ਹਾਂ ਦੇਖਦੇ ਹੋ ਆਪਸ ਵਿੱਚ ਗੁੱਟਬਾਜ਼ੀ?
ਦੇਖੋ, ਇਹ ਤਾਂ ਰਾਜਨੀਤੀ ਦਾ ਪਾਰਟ ਹੈ। ਆਪਸ ਦੇ ਜਦ ਘਰ ਦੇ ਵਿੱਚ ਹੀ ਨਾ ਕਿਸੇ ਲਈ ਬਣਦੀ ਹੋਵੇ ਤੇ ਬਾਹਰਲਿਆਂ ਤੋਂ ਕੀ ਉਮੀਦ ਰੱਖਣੀ? ਹੈਗੇ ਤਾਂ ਕਾਂਗਰਸ ਦੇ ਹੀ ਦੋਨੋਂ ਕੈਂਡੀਡੇਟਸ ਨੇ ਨਾ, ਤੇ ਦੋਨੋਂ ਆਪਸ ਚ ਲੜ ਝਗੜ ਰਹੇ ਹੈ। ਤੇ ਤੁਹਾਨੂੰ ਕੀ ਲੱਗਦਾ ਹੁਣ ਮੈਦਾਨ ਚ ਉਤਰਨਗੇ? ਵੈਸਟ ਸਾਈਡ ਜਿਹੜੀ ਇਲੈਕਸ਼ਨ ਹੋਣੀ ਹੈ, Raja Warring ਜੀ ਕਿਹੜਾ ਕਹਿ ਲਓ ਮੂੰਹ ਲੈ ਕੇ ਆਣਗੇ ਵੋਟ ਮੰਗਣ ਲਈ? ਜਦੋਂ ਉਹ ਆਪਸ ਦੇ ਘਰ 'ਚ ਹੀ ਝਗੜ ਰਹੇ ਨੇ ਤੇ ਜਨਤਾ ਨੂੰ ਕਿਹੜੇ ਮੂੰਹ ਦੇ ਨਾਲ ਅਪੀਲ ਕਰਨਗੇ? ਇਹ ਸਾਡਾ ਕੁਐਸਚਨ ਹੈ।
ਅੱਛਾ, ਜਦੋਂ ਆਸ਼ੂ ਜੀ ਦੇ ਉੱਤੇ ਵਿਪਤਾ ਆਈ ਸੀਗੀ ਉਦੋਂ ਉਹਨਾਂ ਵੱਲੋਂ ਕਿਹਾ ਜੀ ਮੇਰੇ ਨਾਲ ਕੋਈ ਨਹੀਂ ਖੜਾ ਸੀਗਾ, ਜਿਹੜੇ ਈਡੀ ਛਾਪੇ ਮਾਰੇ ਹੋਏ ਸੀਗੇ, ਉਸ ਤੋਂ ਬਾਅਦ ਜਿਹੜੇ ਕਿ ਪ੍ਰਧਾਨ ਦਾ ਇੱਕ ਵਾਰੀ ਮਿਲਣ ਆਏ ਜਾਂ ਦੋ ਵਾਰੀ, ਚਲੋ ਜਿੰਨੇ ਵਾਰੀ ਮਿਲਣ ਆਏ, ਪਰ ਬੀਜੇਪੀ ਦੇ ਕਾਰਜਕਰਤਾ ਕਪਿਲ ਕਤਿਆਲ ਅੱਜ ਸਮਰਾਲਾ ਚੌਂਕ ਦੇ ਵਿੱਚ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ Raja Warring ਦੇ। ਕੀ ਕੀ ਗੱਲ ਹੋ ਗਈ ਕਤਿਆਲ ਸਾਹਿਬ, ਕਾਂਗਰਸ ਪਾਰਟੀ ਜੁਆਇਨ ਕਰ ਲਈ ਹੈ ਕੋਈ ਹੁਣ ਬੀਜੇਪੀ ਛੱਡ ਕੇ?
ਕਪਿਲ ਕਤਿਆਲ ਦਾ ਰੋਮ ਰੋਮ ਭਾਰਤੀ ਜਨਤਾ ਪਾਰਟੀ ਲਈ ਸਮਰਪਿਤ ਸੀ ਤੇ ਹਮੇਸ਼ਾ ਰਹੂਗਾ।
ਹੂੰ ਇਹ ਹੈ Raja Warring ਦੀ ਫੋਟੋ ਚੱਕੀ ਹੈ।
ਇਹ Raja Warring ਦੀ ਫੋਟੋ ਤਾਂ ਚਪਕਾਈ, ਤੁਸੀਂ ਪੜ੍ਹੋ ਪਹਿਲੇ, ਆਪਣਾ ਕੈਮਰਾ ਘੁਮਾਓ।
ਹਾਂ
Ludhiana ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ Raja Warring ਗੁੰਮਸ਼ੁਦਾ।
ਹਾਂ ਹਾਂ
ਇਹ ਮੈਨੂੰ ਲੱਭ ਨਹੀਂ ਰਹੇ। ਜਦੋਂ ਇਹ ਸਾਡੇ ਲੁਧਿਆਣੇ ਦੇ ਮੁਖੀਆ ਨੇ, ਲੁਧਿਆਣੇ ਦੇ ਵਾਸੀਆਂ ਨੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਜਦੋਂ ਪਰਿਵਾਰ ਦਾ ਕੋਈ ਮੁਖੀਆ ਗਵਾਚ ਜਾਂਦਾ ਤੇ ਪਰਿਵਾਰਕ ਸਦੱਸਿਆਂ ਨੂੰ ਲੱਭਣ ਲਈ ਪੋਸਟਰ ਲਗਾਉਂਦੇ ਆ। ਮੈਂ ਕੁਝ ਗਲਤ ਤਾਂ ਨਹੀਂ ਕੀਤਾ? ਜੇ ਮੈਂ ਕੁਝ ਗਲਤ ਕੀਤਾ ਤਾਂ ਦੱਸੋ। ਇਸ ਕਰਕੇ ਮੈਂ ਗੁੰਮਸ਼ੁਦਾ ਦੇ ਪੋਸਟਰ ਲਾਏ ਆ। ਜੇ ਮੇਰੇ ਵੀਰ ਜੀ ਨੂੰ ਕੋਈ ਬੰਦਾ ਲੱਭ ਲਵੇ ਜਾਂ ਕੋਈ ਜਾਣਦਾ ਹੋਵੇ ਜਾਂ ਕੋਈ ਕਿਸੇ ਨੂੰ ਇਹਦਾ ਇਹਨਾਂ ਦਾ ਪਤਾ ਪਤਾ ਹੋਵੇ ਜਾਂ ਕਿਸੇ ਕੋਲ ਇਹਨਾਂ ਦਾ ਮੋਬਾਈਲ ਨੰਬਰ ਹੋਵੇ ਜਾਂ ਕਿਸੇ ਕੋਲ ਇਹਨਾਂ ਦੀ ਕੋਠੀ ਦਾ ਐਡਰੈਸ ਹੋਵੇ ਜਾਂ ਕਿਸੇ ਕੋਲ ਇਹਨਾਂ ਦਾ ਦਫ਼ਤਰ ਦਾ ਐਡਰੈਸ ਹੋਵੇ ਤੇ ਮੈਨੂੰ ਦੱਸ ਦੇਣਾ। Ludhiana ਵਾਸੀ ਇਹਨਾਂ ਨੂੰ ਮਿਲਣ ਲਈ ਬਹੁਤ ਤਤਪਰ ਨੇ, ਕਿਉਂਕਿ ਜਦੋਂ ਦੇ ਦਸ ਮਹੀਨੇ ਤੋਂ ਇਹ ਜਿੱਤੇ ਨੇ, ਦਸ ਮਹੀਨੇ 'ਚ ਦਸ ਫੇਰੀਆਂ ਲੁਧਿਆਣੇ ਲਾਈਆਂ ਹੋਣ, ਕੋਈ ਮੀਟਿੰਗ ਕੀਤੀ ਹੋਵੇ ਅਧਿਕਾਰੀਆਂ ਨਾਲ, ਤੇ ਯਾਰ ਕਿਉਂ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਦੇ ਹੋ? ਸਿਰਫ ਦੋ ਕਰੋੜ ਦੀ ਡਿਫੈਂਡਰ ਗੱਡੀ 'ਚ ਘੁੰਮਣ ਵਾਸਤੇ ਹੀ ਤੁਸੀਂ ਲੋਕਾਂ ਨੇ ਤੁਹਾਨੂੰ ਐਮਪੀ ਬਣਾਇਆ। ਜਿਹੜਾ ਮੈਂਬਰ ਪਾਰਲੀਮੈਂਟ ਦੋ ਕਰੋੜ ਦੀ ਗੱਡੀ 'ਚ ਘੁੰਮੇਗਾ ਨਾ, ਦੇਖਿਆ ਹੂਟਰ ਚੱਲ ਰਿਹਾ ਨਾ, ਐਦਾਂ ਚੱਲਦੇ ਆਂਦੇ ਆ ਉਹ। ਦੋ ਕਰੋੜ ਦੀ ਜਿਹੜਾ ਗੱਡੀ 'ਚ ਘੁੰਮਦਾ ਹੋਏਗਾ, ਉਹ ਦੋ ਵਕਤ ਦੀ ਰੋਟੀ ਕਮਾਉਣ ਵਾਲੇ ਦਾ ਦਰਦ ਕਿੱਥੋਂ ਜਾਣੇਗਾ?
ਅੱਛਾ, ਜਦੋਂ Raja Warring ਆਉਂਦੇ, ਮੈਂ ਦੇਖਿਆ ਉਹਨਾਂ ਦੇ ਦਫ਼ਤਰਾਂ ਦੇ ਇੱਕਦਮ ਭੀੜ ਆ ਜਾਂਦੀ ਹੈ, ਅਤੇ ਤੇ ਤੁਹਾਨੂੰ ਕੀ ਲੱਗਦਾ ਕਿ ਆ ਮਹੀਨੇ 'ਚ ਜਾਂ ਹਫ਼ਤੇ 'ਚ ਇੱਕ ਵਾਰੀ ਦਫ਼ਤਰ ਬਹਿਣਾ ਚਾਹੀਦਾ?
ਉਹ ਮੈਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦਾ, ਲੋਕਾਂ ਦੇ ਕੰਮ ਕਰੋ ਯਾਰ। ਕਪਿਲ ਕਤਿਆਲ ਦਾ ਕੋਈ ਪਰਸਨਲ ਕੰਮ ਨਹੀਂ ਹੈ, ਮੈਂ ਕੋਈ ਦੋ ਨੰਬਰ ਦਾ ਧੰਦਾ ਨਹੀਂ ਕਰਦਾ।
ਹੂੰ
ਮੈਨੂੰ Ludhiana ਲੁਧਿਆਣਾ ਦੇ ਲੋਕਾਂ ਦੀ ਚਿੰਤਾ ਹੈ, ਇਸ ਕਰਕੇ ਮੈਂ ਅੱਜ ਆਵਾਜ਼ ਚੱਕਣ ਆਇਆ।
ਹੂੰ ਹੂੰ
ਉਹ ਕਹਿੰਦਾ ਨਾ, ਭਗਤ ਸਿੰਘ ਜੰਮੇ ਤਾਂ ਜ਼ਰੂਰ, ਲੇਕਿਨ ਗੁਆਂਢੀਆਂ ਦੇ ਘਰ ਜੰਮੇ। ਇਸ ਕਰਕੇ ਅੱਜ ਮੈਂ ਪੋਸਟਰ ਲਾਇਆ। ਜੇ Raja Warring ਜੀ ਕੁੰਭਕਰਨੀ ਨੀਂਦ ਚੋਂ ਨਾ ਜਾਗੇ, Ludhiana ਵਾਸੀਆਂ ਨੂੰ ਉਪਲਬਧ ਨਾ ਹੋਏ, ਤੇ ਉਸ ਤੋਂ ਬਾਅਦ ਮੈਂ ਅੱਠ ਬਾਈ ਦਸ ਦੇ ਫਲੈਕਸ ਬੋਰਡ ਵੀ ਲਾਉਂਗਾ।
ਨਹੀਂ, ਉਹ ਉਹ ਸੰਸਦ ਦੇ ਵਿੱਚ ਕਾਫੀ ਬਿਜ਼ੀ ਰਹਿੰਦੇ ਨੇ, ਕਿਉਂਕਿ ਅ, ਕਾਂਗਰਸ ਦੇ ਪ੍ਰਧਾਨ ਨੇ, ਕਾਫੀ ਉਹਨਾਂ ਦੀ ਜ਼ਿੰਮੇਵਾਰੀਆਂ ਨੇ, ਤਾਂ ਕਰਕੇ ਥੋੜਾ ਬਿਜ਼ੀ ਰਹਿੰਦੇ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਵਾ ਮੇਰੇ ਕੋਲ ਨਹੀਂ ਇੰਨਾ ਗੇੜਾ ਆਇਆ ਜਾਂਦਾ, ਕਿਉਂਕਿ ਜਦੋਂ ਇਲੈਕਸ਼ਨ ਹੁੰਦੇ ਉਦੋਂ ਸਾਰਾ ਪਰਿਵਾਰ ਇੱਥੇ ਸੀਗਾ। ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਤੁਸੀਂ ਬਿਲਕੁਲ ਵਧੀਆ ਕੁਐਸਚਨ ਕੀਤਾ ਕਿ ਜਦੋਂ ਚੁਣਾਵ ਸੀ, ਉਹਨਾਂ ਦੀ ਧਰਮ ਪਤਨੀ ਇੱਥੇ ਸੀ, ਉਹਨਾਂ ਦੇ ਬੱਚੇ ਇੱਥੇ ਸੀ, ਉਹਨਾਂ ਦੀ ਬੇਟੀ ਇੱਥੇ ਸੀ, ਸਾਰਾ ਪਰਿਵਾਰ ਲੋਕਾਂ ਦੇ ਘਰੇ ਹੱਥ ਜੋੜ ਕੇ ਵੋਟਾਂ ਮੰਗੀਆਂ। ਲੇਕਿਨ ਚੁਣਾਵ ਜਿੱਤਣ ਤੋਂ ਬਾਅਦ ਅਚਾਨਕ ਕਿੱਥੇ ਚਲੇ ਗਏ? ਪਰਿਵਾਰ ਤਾਂ ਚਲੋ ਮੈਂ ਸਮਝ ਸਕਦਾ ਕਿ ਬੱਚਿਆਂ ਨੇ ਪੜ੍ਹਾਈ ਕਰਨੀ ਹੋਏਗੀ, ਸਾਡੀ ਭੈਣ ਜੀ ਨੇ ਘਰ ਦਾ ਕੰਮਕਾਜ ਦੇਖਣਾ ਹੋਏਗਾ, ਲੇਕਿਨ ਉਹ ਆਪ ਜਿਹੜੇ ਵਾਅਦੇ ਕੀਤੇ ਸੀਗੇ, ਉਹ ਕਮ ਸੇ ਕਮ ਉਹ ਵਾਅਦਿਆਂ ਦੇ ਖਰਾ ਤਾਂ ਉਤਰਨ।
ਹੂੰ
ਤੁਸੀਂ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਭਾਰਤ ਭੂਸ਼ਣ ਆਸ਼ੂ ਜੀ ਨੇ, ਉਹਨਾਂ ਨੇ ਪਿੱਛੇ ਬਿਆਨ ਦਿੱਤਾ ਕਿ ਇਹ ਇੱਕ ਨੰਬਰ ਦਾ ਡਰਾਮੇਬਾਜ਼ ਬੰਦਾ।
ਹੂੰ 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 ਗੁੱਤਕਬਾਜੀ ਕਾਫੀ ਹੈ ਉੱਥੇ।
ਤੁਸੀਂ ਵੀ ਸੁਣਿਆ ਹੋਏਗਾ, ਜਦੋਂ ਉਹਨਾਂ ਦੀ ਟਿਕਟ ਨਾ ਹਾਂ ਜਦੋਂ ਟਿਕਟ ਅਨਾਉਂਸ ਹੋਈ ਤੇ ਉਹ ਉਹਨਾਂ ਨੇ ਕੀ ਕੀਤਾ, ਪਤਾ ਕੀਤਾ Raja Warring ਜੀ ਨੇ ਆਸ਼ੂ ਜੀ ਘਰੇ ਹੀ ਨੇ। ਜਦੋਂ ਪਤਾ ਲੱਗਿਆ ਸੂਤਰਾਂ ਦੇ ਹਵਾਲੇ ਤੋਂ ਕਿ ਆਸ਼ੂ ਜੀ ਘਰੇ ਨਹੀਂ ਹੈਗੇ, ਉਹਨਾਂ ਨੇ ਕੀ ਕੀਤਾ, ਘਰੇ ਆਪਣਾ ਕਾਫਲਾ ਲੈ ਕੇ ਆ ਗਏ। ਪੰਜ ਮਿੰਟ 'ਚ ਉੱਥੋਂ ਨਿਕਲ ਵੀ ਗਏ ਕਿ ਆਸ਼ੂ ਜੀ ਆ ਨਾ ਜਾਣ। ਉਸ ਤੋਂ ਬਾਅਦ ਤੁਹਾਡੇ ਵਰਗੇ ਮੀਡੀਆ ਵਾਲੇ ਭਰਾਵਾਂ ਨੇ ਜਦੋਂ ਆਸ਼ੂ ਜੀ ਦਾ ਵਰਸ਼ਨ ਲਿੱਤਾ ਕਿ ਹਾਂ ਵੀ Raja Warring ਜੀ ਤੁਹਾਡੇ ਕੋਲ ਆਏ ਸੀ, ਕਹਿੰਦੇ ਉਹ ਡਰਾਮਾ ਕਰਨ ਆਏ ਸੀ। ਜੇ ਉਹਨਾਂ ਨੂੰ ਮੇਰੇ ਨੂੰ ਮਿਲਣਾ ਹੁੰਦਾ, ਮੇਰਾ ਸਾਥ ਦੇਣਾ ਹੁੰਦਾ, ਮੇਰੇ ਲਈ ਕੰਪੇਨਿੰਗ ਕਰਨੀ ਹੁੰਦੀ, ਤੇ ਉਹ ਕਨਸਟੀਚੁਐਂਸੀ ਦੇ ਵਿੱਚ ਹੀ ਘੁੰਮਦਾ ਪਿਆ ਸੀ, ਉਹ ਉੱਥੇ ਵੀ ਆ ਕੇ ਮਿਲ ਸਕਦੇ ਸੀ। ਉਹ ਡਰਾਮਾ ਕਰਨ ਆਏ ਸੀ। ਜੇ ਕਾਂਗਰਸ ਕਮੇਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਪ੍ਰਦੇਸ਼ ਦਾ ਉਹਨਾਂ ਨੂੰ ਡਰਾਮੇਬਾਜ਼ ਕਹਿ ਰਿਹਾ ਤੇ ਆਮ ਜਨਤਾ ਕੀ ਕਹਿੰਦੀ ਹੋਏਗੀ, ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ।
ਮਤਲਬ ਤੁਹਾਡੇ ਵੱਲੋਂ ਨਹੀਂ, ਮਤਲਬ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਆਮ ਜਨਤਾ ਨਾਲ ਖੇਡਿਆ ਜਾ ਰਿਹਾ, ਖਿਲਵਾੜ ਕੀਤਾ ਜਾ ਰਿਹਾ।
ਬਿਲਕੁਲ ਆਮ ਜਨਤਾ ਨਾਲ ਖੇਡਿਆ ਜਾ ਰਿਹਾ। ਜਿੱਦਾਂ ਪਿੱਛੇ ਆਮ ਆਦਮੀ ਪਾਰਟੀ ਨੇ ਤਿੰਨ ਸਾਲਾਂ ਦੇ ਵਿੱਚ ਲੋਕਾਂ ਦੇ ਨਾਲ ਮਜ਼ਾਕ ਬਣਾ ਕੇ ਰੱਖ ਦਿੱਤਾ, ਇਹ ਸੋਚਦੇ ਨੇ ਸ਼ਾਇਦ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਆਏਗੀ। ਲੇਕਿਨ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਜਿੱਦਾਂ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਨਕਾਰਿਆ, ਤੁਹਾਨੂੰ ਵੀ ਮੂੰਹ ਤੋੜ ਜਵਾਬ ਮਿਲੇਗਾ ਜੋ ਤੁਸੀਂ ਲੋਕਾਂ ਦੇ ਨਾਲ ਧੱਕਾ ਕੀਤਾ। ਜਿੱਦਾਂ ਗਿੱਦੜਬਾਹੇ ਦੇ ਲੋਕਾਂ ਨੇ ਮੇਰੀ ਵੱਡੀ ਭੈਣ ਅੰਮ੍ਰਿਤਾ ਵੜਿੰਗ ਨੂੰ ਲੋਕਾਂ ਨੇ ਨਕਾਰ ਦਿੱਤਾ, ਉੱਥੋਂ ਦੀ ਉਹ ਬੋਰੀ ਬਿਸਤਰਾ ਚੱਕ ਕੇ ਇੱਧਰ ਆ ਗਏ, ਹੁਣ ਇੱਥੋਂ ਨੂੰ ਚੱਕ ਕੇ ਦੂਜੇ ਸ਼ਹਿਰ ਜਾਣਗੇ। ਇਹ Raja Warring ਜੀ ਦੱਸ ਸਕਦੇ।
ਅੱਛਾ, ਇਹ ਕੀ ਕੀ ਪੂਰਾ ਪੰਜਾਬ ਦੀ ਫੇਰੀ ਕਰ ਰਹੇ ਨੇ ਹੁਣ?
ਬਿਲਕੁਲ ਪੰਜਾਬ ਦੀ ਫੇਰੀ ਕਰ ਰਹੇ ਨੇ। ਇਹ ਦੇਖਦੇ ਨੇ ਕਿ ਲੋਕੀ ਜਲਦੀ ਕਿੱਥੇ ਮੂਰਖ ਬਣ ਸਕਦੇ ਨੇ। ਜਿਹੜੇ ਲੁਧਿਆਣੇ ਦੇ ਲੋਕ ਨੇ ਨਾ, ਇਹ ਦਿਲ ਵਾਲੇ ਨੇ, ਇਹ ਬੜਾ ਵੱਡਾ ਦਿਲ ਰੱਖਦੇ ਨੇ, ਇਹ ਬੜੀ ਜਲਦੀ ਆਪਣਾ ਬਣਾ ਲੈਂਦੇ ਨੇ ਲੁਧਿਆਣੇ ਦੇ ਲੋਕ। ਉਹਨਾਂ ਨੇ ਵੱਡਾ ਦਿਲ ਰੱਖ ਕੇ ਠਾ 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 ਕਾਂਗਰਸ ਨੂੰ ਵੋਟਾਂ ਪਾਈਆਂ ਤੇ ਉਹਦਾ ਹਰਜਾਨਾ ਅੱਜ ਤੁਹਾਨੂੰ ਭੁਗਤਣਾ ਪੈ ਰਿਹਾ ਕਿ ਸਾਡਾ ਲੁਧਿਆਣੇ ਦਾ ਐਮਪੀ Raja Warring ਜੀ ਲਾਪਤਾ ਹੋ ਗਏ।
ਅੱਛਾ, ਕੰਮ ਹੋਏ Ludhiana ਵਾਸੀਆਂ ਦੇ?
ਉਹ ਮੈਂ ਮੈਂ ਕਹਿੰਦਾ ਜੀ, ਉਹ ਆਪ ਕਹਿੰਦੇ ਵੀ ਲੁਧਿਆਣੇ ਦੇ ਲੋਕ ਮੇਰੇ ਕੋਲ ਦਫ਼ਤਰ ਰੋਜ਼ ਆਉਂਦੇ ਨੇ ਕਿ ਸਾਨੂੰ ਐਮਪੀ ਸਾਹਿਬ ਦਾ ਐਡਰੈਸ ਦੱਸ ਦਿਓ।
ਤੁਹਾਡੇ ਕੋਲ ਤਾਂ ਆਉਂਦੇ ਹੀ ਰਹਿੰਦੇ ਨੇ।
ਮੈਂ ਐਮਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਮੈਨੂੰ ਆਪਣਾ ਪਤਾ ਦੱਸ ਦਿਓ, ਮੈਂ ਆਪਣੇ ਪਰਸਨਲ ਖਰਚੇ 'ਚੋਂ ਗੱਡੀ 'ਚ ਬਿਠਾ ਕੇ ਤੁਹਾਡੇ ਦਫ਼ਤਰ ਭੇਜ ਦਾਂਗਾ ਕਿ ਉਹਨਾਂ ਦਾ ਕਿਸੇ ਗਰੀਬ ਦਾ ਕੰਮ ਹੋ ਸਕੇ। ਲੇਕਿਨ ਤੁਸੀਂ ਲੁਧਿਆਣਾ ਦੇ ਲੋਕਾਂ ਨਾਲ ਜੋ ਖਿਲਵਾੜ ਕੀਤਾ, ਲੁਧਿਆਣੇ ਦੇ ਲੋਕ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ।
ਅੱਛਾ, ਡਿਫੈਂਡਰ ਦਾ ਚਲੋ ਹੁਣ ਡਿਫੈਂਡਰ ਤੁਸੀਂ ਬਹੁਤ ਅ, ਵਿਵਾਦ ਹੈਗਾ ਡਿਫੈਂਡਰ ਦਾ, ਤੇ ਤੁਸੀਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਡਿਫੈਂਡਰ ਤਾਂ ਮੈਂ ਆਪਣੀ ਕਮਾਈ ਨਾਲ ਖਰੀਦੀ ਹੈ, ਇਹਦਾ ਕੋਈ ਡਿਫੈਂਡਰ ਦਾ ਕੋਈ ਰੋਲ ਨਹੀਂ ਹੈਗਾ।
ਮੈਂ ਕਹਿੰਦਾ ਡਿਫੈਂਡਰ ਛੱਡੋ, ਉਹ ਫਰਾਰੀ ਵੀ ਲੈ ਲੈਣ, ਲੇਕਿਨ ਫਰਾਰੀ 'ਚ ਉਤਰ ਕੇ ਕਮ ਸੇ ਕਮ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੇ ਮਿਡਲ ਕਲਾਸ ਫੈਮਲੀਆਂ ਨੇ ਉਹਨਾਂ ਨੂੰ ਵੋਟ ਪਾਈ, ਉਹਨਾਂ ਦਾ ਦਰਦ ਤਾਂ ਸਮਝਣ ਨਾ। ਸਾਨੂੰ ਡਿਫੈਂਡਰ ਨਾਲ ਕੋਈ ਪ੍ਰੋਬਲਮ ਨਹੀਂ ਹੈ, ਸਾਨੂੰ ਤਾਂ ਇਹ ਮਤਲਬ ਹੈ ਕਿ ਜਿਹੜਾ ਦੋ ਦੋ ਕਰੋੜ ਦੀ ਗੱਡੀ 'ਚ ਘੁੰਮਦਾ, ਦੋ ਵਕਤ ਦੀ ਰੋਟੀ ਕਮਾਉਣ ਵਾਲੇ ਦਾ ਦਰਦ ਕਿੱਦਾਂ ਸਮਝੇਗਾ? ਤੁਸੀਂ ਦੱਸ ਦਿਓ ਭਾਈ ਸਾਹਿਬ ਮੈਨੂੰ। ਦਰ ਉਹ ਕਹਿੰਦਾ ਜਿਸ ਤਨ ਲਾਗੇ ਉਹ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਜਿਹਦੇ ਦਿਲ ਤੇ ਬੀਤਦੀ ਹੈ ਨਾ, ਜਿਹਦੇ ਸਰੀਰ ਤੇ ਬੀਤਦੀ ਹੈ, ਪਤਾ ਉਹਨੂੰ ਲੱਗਦਾ।
ਅੱਛਾ, ਅ, ਦਫ਼ਤਰ ਪਤਾ?
ਮੈਂ ਕਹਿੰਦਾ ਜੀ ਨਾ ਦਫ਼ਤਰ ਪਤਾ ਹੈ, ਨਾ ਉਹਨਾਂ ਦਾ ਘਰ ਪਤਾ ਹੈ, ਨਾ ਉਹਨਾਂ ਦੀ ਕੋਠੀ ਪਤਾ, ਨਾ ਉਹਨਾਂ ਦਾ ਪੀਏ ਪਤਾ, ਨਾ ਉਹਨਾਂ ਦਾ ਕੰਟੈਕਟ ਨੰਬਰ ਪਤਾ, ਨਾ ਉਹਨਾਂ ਦਾ ਸੈਕਟਰੀ ਪਤਾ, ਨਾ ਉਹਨਾਂ ਦਾ ਕੁਝ ਵੀ ਨਹੀਂ ਪਤਾ। ਹੁਣ ਕਿਹਨੂੰ ਜਾ ਕੇ ਪਿੱਟਣ?
ਕਿੱਥੇ ਜਾਣਗੇ Ludhiana ਵਾਸੀ?
ਮੈਂ ਤੁਹਾਨੂੰ ਪੁੱਛਦਾ ਕਿੱਥੇ ਜਾਣ, ਤਾਂ ਹੀ ਤਾਂ ਪੋਸਟਰ ਲਾਏ ਆ।
ਅੱਛਾ,
ਮੈਂ ਤੁਹਾਨੂੰ ਪੁੱਛਦਾ ਕਿੱਥੇ ਜਾਣ ਲੁਧਿਆਣੇ ਵਾਸੀ, ਕਿਹਨੂੰ ਜਾ ਕੇ ਪਿੱਟਣ?
ਅੱਛਾ, ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਇਹ ਕਚਹਿਰੀਆਂ ਦੇ ਵਿੱਚ ਕਿ Ludhiana ਦੀ ਸਮਾਰਟ ਸਿਟੀ ਵਾਸਤੇ ਇੱਕ ਪ੍ਰੋਜੈਕਟ ਲਿਆਇਆ ਜਾ ਰਿਹਾ ਵਾ, ਉਹਦੇ ਵਿੱਚ ਬੁੱਢਾ ਦਰਿਆ ਵੀ, ਨਾਲਾ ਵੀ, ਸਭ ਕੁਝ।
ਮੈਂ ਜਿਹੜਾ ਤੁਹਾਨੂੰ ਦੱਸ ਰਿਹਾ, ਜਿਹੜੀ ਲੁਧਿਆਣੇ ਦੀ ਸਮਾਰਟ ਸਿਟੀ ਹੈ, ਉਹਦਾ ਕਰੋੜਾਂ ਰੁਪਏ ਦਾ ਫੰਡ ਸਾਡੇ ਮੋਦੀ ਸਰਕਾਰ ਦੇ ਸੈਂਟਰ ਗਵਰਨਮੈਂਟ ਨੇ ਭੇਜਿਆ। ਹੁਣ ਯਾਰ ਉਹਦਾ ਫੰਡ ਭੇਜ ਸਕਦੇ ਆ, ਯੂਟੀਲਾਈਜ਼ ਤਾਂ ਹੁਣ ਇਹਨਾਂ ਨੇ ਦੇਖਣਾ ਨਾ ਕਿੱਦਾਂ ਕਰਨਾ, ਮੈਂਬਰ ਪਾਰਲੀਮੈਂਟ ਨੇ ਦੇਖਣਾ, ਲੋਕਲ ਜਿਹੜੇ ਚੁਣੇ ਹੋਏ ਐਮਐਲਏ ਨੇ, ਐਮਪੀ ਨੇ, ਉਹਨਾਂ ਨੇ ਦੇਖਣਾ ਨਾ। ਹੁਣ ਇਹ ਯੂਜ਼ ਹੀ ਨਹੀਂ ਕਰਨਗੇ, ਉਹਦੇ 'ਚ ਸੈਂਟਰ ਗਵਰਨਮੈਂਟ ਦਾ ਕੀ ਕਸੂਰ ਹੈ?
ਟਾਈਮ ਫਿਰ ਏਡੇ ਵੱਡੇ ਦਾਅਵੇ ਕਿਉਂ ਕੀਤੇ ਜਾਂਦੇ?
ਮੈਂ ਕਹਿੰਦਾ, ਮੈਂ ਤੁਹਾਨੂੰ ਦੱਸੀ ਤਾਂ ਜਾਂਦਾ,
ਛੱਤਾਂ ਤੋਂ ਬਾਹਰ, ਗੱਡੀਆਂ ਦੀ ਛੱਤਾਂ ਤੋਂ ਬਾਹਰ ਖੜ ਕੇ ਹੱਥ ਜੋੜ ਕੇ ਕਹੀ ਜਾਂਦੇ ਆ vote vote for me, vote for me. ਕੀ ਮਤਲਬ ਕੀ ਮਤਲਬ Ludhiana ਵਾਸੀ ਗਲਤੀ ਹੋ ਗਈ?
ਤੁਸੀਂ ਦੂਰ ਕੀ ਜਾਣਾ, Raja Warring ਜੀ ਨੂੰ ਛੱਡੋ, ਉਹਨਾਂ ਦਾ ਦਫ਼ਤਰ ਨਹੀਂ। ਕਾਂਗਰਸ ਪਾਰਟੀ ਦਾ ਲੁਧਿਆਣੇ ਦਾ ਦਫ਼ਤਰ ਕਿੱਥੇ ਹੈ, ਮੈਂ ਤੁਹਾਨੂੰ ਪੁੱਛਦਾ।
ਤੁਸੀਂ ਦੱਸੋ ਕਿੱਥੇ ਹੈ?
ਬੜੀ ਜਗ੍ਹਾ ਵਾ।
ਹੈਂ?
ਬੜੀ ਜਗ੍ਹਾ ਵਾ।
ਕਿੱਥੇ ਹੈ ਜ਼ਿਲ੍ਹੇ ਦਾ ਦਫ਼ਤਰ? ਕਿੱਥੇ ਹੈ?
ਦੱਸੋ।
ਸਾਡਾ ਦਫ਼ਤਰ ਹੈਗਾ, ਪਹਿਲੇ ਘੰਟਾ ਘਰ ਸੀ, ਅੱਜ ਦੁਗਰੀ ਹੈ।
ਹੂੰ
ਲੋਕਾਂ ਨੂੰ ਪਤਾ, ਲੋਕ ਉੱਥੇ ਸਵੇਰੇ ਸ਼ਾਮ ਕੰਮ ਕਰਾਉਣ ਜਾਂਦੇ ਆ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ ਉੱਥੇ ਬੈਠਦੇ ਨੇ, ਸਾਡੇ ਹਲਕੇ ਦੇ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਜੀ ਬੈਠਦੇ ਆ, ਸਾਰੀ ਲੀਡਰਸ਼ਿਪ ਬੈਠਦੀ ਹੈ, ਉੱਥੇ ਲੋਕਾਂ ਦਾ ਕੰਮ ਕਰਾਉਂਦੇ ਆ।
ਹੂੰ ਹੂੰ
ਤੇ ਕਾਂਗਰਸ ਦਾ ਅਹ, ਜਿਹੜਾ ਜ਼ਿਲ੍ਹੇ ਦਾ ਪ੍ਰ- ਅਹ, ਦਫ਼ਤਰ ਹੈ, ਕਿੱਥੇ ਹੈ? ਤੁਸੀਂ ਦੱਸੋ, ਤੁਸੀਂ ਦੱਸੋ ਭਾਜੀ।
ਤੁਸੀਂ ਦੱਸੋ, ਤੁਸੀਂ ਦੱਸੋ।
ਉਹ ਹੈ ਹੀ ਨਹੀਂ। ਇੱਦਾਂ ਹੋ ਸਕਦਾ ਜਿਨ੍ਹਾਂ ਨੇ ਸੱਤਰ ਸਾਲ ਲੁੱਟਿਆ ਤੇ ਕੁੱਟਿਆ ਹੋਵੇ ਦੇਸ਼ ਨੂੰ, ਉਹਨਾਂ ਕੋਲ ਆਪਣਾ ਦਫ਼ਤਰ ਹੀ ਹੈ ਨਹੀਂ।
ਹੂੰ ਹੂੰ
ਤੇ ਇਲੈਕਸ਼ਨਾਂ ਟਾਈਮ ਆਪਾਂ ਵੱਡੇ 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 ਵਾਅਦੇ ਕਰਦੇ ਆ, ਹਮ ਇਹ ਕਰ ਦੇਂਗੇ, ਹਮ ਉਹ ਕਰ ਦੇਂਗੇ।
ਹੂੰ
ਯਾਰ ਕਿਉਂ ਲੋਕਾਂ ਨੂੰ ਤੁਸੀਂ ਮੂਰਖ ਬਣਾਈ ਜਾਂਦੇ ਹੋ? ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਵੱਡੇ ਭਾਈ ਸਾਹਿਬ Raja Warring ਜੀ, ਕੁੰਭਕਰਨੀ ਨੀਂਦ ਚੋਂ ਜਾਗ ਜਾਓ। ਇਹਨਾਂ ਲੋਕਾਂ ਨਾਲ ਧੱਕਾ ਨਾ ਕਰੋ ਕਿ ਲੋਕ ਤੁਹਾਨੂੰ ਦੁਬਾਰਾ ਮੂੰਹ ਨਾ ਲਾਣ।
ਹੂੰ ਸੋ ਬਿਲਕੁਲ।
ਤਗੜੇ ਹੋ, ਘਰ ਪਰਿਵਾਰ ਠੀਕ ਹੈ? ਹੁਣ ਮੈਂ ਅੱਜ ਇੱਕ ਦੋ ਟੀਵੀ ਚੈਨਲਾਂ ਤੇ ਦੇਖਿਆ ਕਿ ਰਾਜੇ ਵੜਿੰਗ ਨੂੰ ਕਹਿ ਰਹੇ ਨੇ ਕਿ Raja Warring ਗੁੰਮਸ਼ੁਦਾ ਦੀ ਤਲਾਸ਼ 'ਚ ਹੈ ਲੁਧਿਆਣੇ ਦੇ ਲੋਕ। ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਗਰ Raja Warring ਗੁੰਮਸ਼ੁਦਾ ਦੀ ਤਲਾਸ਼ 'ਚ ਹੈ ਨਾ, ਤਾਂ ਫਿਰ ਪੰਜਾਬ ਦਾ ਹਰੇਕ ਲੀਡਰ ਗੁੰਮਸ਼ੁਦਾ ਦੀ ਤਲਾਸ਼ 'ਚ ਹੈ, ਕਿਉਂਕਿ ਜ਼ਰਾ ਮੇਰੀ ਫੇਸਬੁੱਕ ਦੇਖ ਲਓ, ਮੇਰਾ ਖਿਆਲ ਇੱਕ ਵੀ ਦਿਨ ਛੁੱਟੀ ਨਹੀਂ ਹੋਣੀ ਕਿ Raja Warring Punjab ਦੇ ਕਿਸੇ ਮਸਲਿਆਂ ਤੇ ਜਾਂ ਹਲਕੇ ਦੇ ਵਿੱਚ ਆਮ ਲੋਕਾਂ ਨੂੰ ਮਿਲਦਾ ਤੁਹਾਨੂੰ ਮਿਲੇਗਾ। ਤੁਹਾਨੂੰ ਕਿਤੇ ਇਹ ਨਹੀਂ ਦਿਖੇਗਾ ਕਿ Raja Warring ਗਾਇਬ ਹੈ ਪੰਜ ਦਿਨਾਂ ਦਾ, ਸੱਤ ਦਿਨਾਂ ਦਾ, Raja Warring ਹੈ ਕਿੱਥੇ। ਸੋ ਜਿਹੜੇ ਰਾਜੇ ਵੜਿੰਗ ਨੂੰ ਦੱਸ ਰਹੇ ਸੀ ਵੀ ਇਹ ਗੁੰਮਸ਼ੁਦਾ ਦੀ ਤਲਾਸ਼ ਹੈ, ਉਹ ਵਿਅਕਤੀ ਕੌਣ ਸਨ? ਉਹ ਬੀਜੇਪੀ ਦੇ ਅਹੁਦੇਦਾਰ ਸਹਿਬਾਨ ਨੇ। ਉਹਨਾਂ ਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪਾ ਦਿੰਨੇ ਹਾਂ ਤੇ ਉਹਨਾਂ ਦੇ ਕਾਰਨਾਮੇ ਵੀ ਕੀ ਨੇ, ਉਹਨਾਂ ਦੇ ਕੌਣ ਨੇ ਉਹ ਲੋਕ, ਉਹ ਆਇਡੈਂਟੀਫਾਈ ਆਲਰੇਡੀ ਅਸੀਂ ਕਰ ਲਏ ਹੈ। ਤੇ ਉਹਨਾਂ ਨੇ ਆਪ ਕਿਹਾ ਕੁਝ ਸਾਥੀਆਂ ਨੇ ਕਿ ਬੀਜੇਪੀ ਦੇ ਲੋਕ ਨੇ ਕਿ ਜਿਨ੍ਹਾਂ ਨੇ ਕਿਹਾ ਕਿ Raja Warring ਗੁੰਮਸ਼ੁਦਾ ਤਲਾਸ਼। ਉਹ ਭਾਈ ਬੀਜੇਪੀ ਵਾਲਿਓ, ਤੁਹਾਨੂੰ ਮੇਰੇ ਤਾਂ ਕੀ ਕੰਮ ਪੈ ਗਿਆ? ਤੁਸੀਂ ਆਦਰਨੀਆ ਜਾਖੜ ਸਾਹਿਬ ਨੂੰ ਭਾਲੋ, ਆਦਰਨੀਆ ਬਿੱਟੂ ਜੀ ਨੂੰ ਭਾਲੋ, ਤੁਹਾਡਾ ਮੇਰੇ ਤਾਂ ਕੀ ਕੰਮ ਹੈ? ਔਰ ਫਿਰ ਵੀ ਅਗਰ ਤੁਹਾਨੂੰ ਮੇਰੀ ਜ਼ਰੂਰਤ ਹੈ ਜਾਂ ਤੁਸੀਂ ਮੈਨੂੰ ਚਾਹੁੰਦੇ ਹੋ ਤਾਂ ਮੈਂ ਆ ਜਾਂਦਾ ਤੁਹਾਡੇ ਕੋਲੇ ਅੱਜ ਸਵੇਰ ਚ ਤੁਹਾਡੇ ਨਾਲ ਗੱਲ ਕਰਕੇ। ਸੋ ਜ਼ਰਾ ਮੈਨੂੰ ਦੱਸ ਦਿਓ ਕਿ ਤੁਹਾਨੂੰ ਮੇਰੇ ਤੇ ਕੀ ਕੰਮ ਹੈ। ਅੱਛਾ, ਇੱਕ ਦਿਨ ਪਹਿਲਾਂ ਤਾਂ ਮੈਂ ਲੁਧਿਆਣੇ ਸੀ, ਪੰਜਾਬ ਦੇ ਸਾਰੇ ਨਿਊਜ਼ਪੇਪਰ ਦੱਸ ਰਹੇ ਔਰ ਮੇਰਾ ਫੇਸਬੁੱਕ ਦੱਸਦਾ। ਬਾਕੀ ਮੈਂ ਕਿੰਨਾ ਕੁ ਐਕਟਿਵ ਹਾਂ ਜਾਂ ਨਹੀਂ ਐਕਟਿਵ ਹਾਂ, ਇਹ ਮੈਨੂੰ ਬੀਜੇਪੀ ਵਾਲਿਆਂ ਤੋਂ ਜਾਂ ਹੈਗਾ ਜਾਂ ਨਹੀਂ ਹੈਗਾ ਕੋਈ ਪ੍ਰਮਾਣ ਲੈਣ ਦੀ ਲੋੜ ਨਹੀਂ ਆ ਕਿ ਚੰਦ ਵਿਅਕਤੀਆਂ ਨੂੰ ਭੇਜ ਕੇ ਤੁਸੀਂ ਮੇਰਾ ਉਹ ਕਹੋਗੇ ਕਿ Raja Warring ਗੁੰਮਸ਼ੁਦਾ ਦੀ ਤਲਾਸ਼ ਹੈ ਜਾਂ ਨਹੀਂ ਹੈ।
ਸੋ ਮੇਰਾ ਉੱਥੇ ਦਫ਼ਤਰ ਵੀ ਹੈ। ਤੁਸੀਂ ਕਹਿੰਦੇ ਹੋ ਦਫ਼ਤਰ ਦਾ ਨਹੀਂ ਪਤਾ ਚੈਨਲ ਵਾਲੇ, ਬੱਚਤ ਭਵਨ 'ਚ ਮੇਰਾ ਦਫ਼ਤਰ ਹੈ ਜਨਾਬ। ਦਫ਼ਤਰ ਦੇ ਵਿੱਚ ਦੋ ਵਿਅਕਤੀ ਨੇ, ਜਗਸੀਰ ਸਿੰਘ ਮੇਰਾ ਭਰਾ ਉੱਥੇ ਕੰਮ ਕਰਦਾ ਹੈ ਤੇ ਉਸ ਦਫ਼ਤਰ ਦੇ ਵਿੱਚ ਅਸੀਂ ਜਾ ਕੇ ਹਰ ਮੰਗਲਵਾਰ ਤੇ ਕਈ ਵਾਰੀ ਅੱਗੇ ਪਿੱਛੇ ਜਾ ਕੇ ਬਹਿੰਦੇ ਹਾਂ। ਤੇ ਮੇਰੀ ਫੇਸਬੁੱਕ ਜ਼ਰਾ ਚੈੱਕ ਕਰ ਲਓ ਕਿ ਮੇਰਾ ਖਿਆਲ ਮੈਂ ਹਫਤੇ ਦੇ ਵਿੱਚ ਇੱਕ ਵਾਰੀ ਤੇ ਦਸਾਂ ਬਾਰਾਂ ਦਿਨਾਂ ਦੇ ਵਿੱਚ ਦੋ ਵਾਰੀ ਤਾਂ ਲੁਧਿਆਣੇ ਦੇ ਵਿੱਚ ਜਾਂਦਾ ਹੈ। ਸੋ ਮੈਨੂੰ ਕਿਸੇ ਤੋਂ ਉਹ ਲੈਣ ਦੀ ਲੋੜ ਨਹੀਂ ਹੈ ਪ੍ਰਮਾਣ ਕਿ ਕੌਣ ਕਿੱਥੇ ਹੈ, ਭੁੱਲ ਗਿਆ ਕਿ ਗਵਾਚ ਗਿਆ ਕਿ ਗੁੰਮਸ਼ੁਦਾ ਚ ਹੈ। ਤੇ ਬਾਕੀ ਯਾਰ ਮੈਂ ਫੇਰ ਕਹਿ ਰਿਹਾ ਕਿ ਬੀਜੇਪੀ ਵਾਲਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਮੈਨੂੰ ਭਾਲਣਾ ਚਾਹੀਦਾ। Raja Warring ਕੀ ਕਰ ਰਿਹਾ ਉਹ ਵਿਖ ਰਿਹਾ ਹੈ, Raja Warring ਕੀ ਕਰੂਗਾ ਉਹ ਦਿਖੂਗਾ ਤੁਹਾਨੂੰ, ਸਮਝ ਗਏ ਨਾ ਭਾਈ ਸਾਹਿਬ? ਸੋ ਮੇਰੀ ਤਮਾਮ ਲੋਕਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਔਰ ਤੁਸੀਂ ਮੇਰੀ ਫੇਸਬੁੱਕ ਤੇ ਜਾਓ ਔਰ ਕਿਸੇ ਨੂੰ ਵੀ ਮੇਰੇ ਦਫ਼ਤਰ ਜਾਣਾ ਚਾਹੁੰਦੇ ਹੋ ਤਾਂ ਬੱਚਤ ਭਵਨ ਡੀਸੀ ਦਫ਼ਤਰ ਦੇ ਸਾਹਮਣੇ ਬੱਚਤ ਭਵਨ ਦੇ ਵਿੱਚ ਮੇਰੇ ਕੋਲੇ ਦਫ਼ਤਰ ਹੈ, ਉੱਥੇ ਜਗਸੀਰ ਸਿੰਘ ਤੁਹਾਨੂੰ ਹਾਜ਼ਰ ਮਿਲਣਗੇ। ਅਗਰ ਮੇਰੇ ਘਰ ਜਾਣਾ ਚਾਹੁੰਦੇ ਹੋ ਤਾਂ ਨਹਿਰਾ ਤੇ ਸਾਊਥ ਸਿਟੀ ਕੋਲੇ ਮੈਂ ਉਸ ਘਰ ਦੀ ਲੋਕੇਸ਼ਨ ਵੀ ਪਾ ਦੂੰਗਾ, ਜੇ ਕਿਸੇ ਨੇ ਤੁਸੀਂ ਜਾਣਾ ਹੈ। ਬਹੁਤ ਸਾਰੇ ਲੋਕਾਂ ਨੂੰ ਉੱਥੇ ਪਤਾ ਹੈ, ਨਹਿਰ ਦੇ ਉੱਪਰ ਹੀ ਹੈ ਬਿਲਕੁਲ। ਤੇ ਸੋ ਜਨਪਦ ਤੋਂ ਪਹਿਲਾਂ ਥੋੜਾ ਜਿਹਾ ਪਹਿਲਾਂ, ਸੌ ਫੁੱਟ ਪਹਿਲਾਂ। ਤੇ ਕੋਈ ਵੀ ਵਿਅਕਤੀ ਨੂੰ ਕਿਸੇ ਨੂੰ ਮੇਰੇ ਤਾਈਂ ਕੰਮ ਹੋਵੇ ਤੇ ਉੱਥੇ ਜਾ ਕੇ ਮੇਰੇ ਦਫ਼ਤਰ 'ਚੋਂ ਵੀ ਪੁੱਛ ਲਓ ਜਦੋਂ ਆਉਣਾ ਹੈ, ਤੇ ਉਹ ਪੁੱਛ ਕੇ ਮੈਨੂੰ ਮਿਲ ਸਕਦਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਨਹੀਂ ਤਾਂ ਸਾਡੇ ਕਿਉਂਕਿ
ਕੋਲ ਇਹ ਸਾਨਾ ਸੀਗੇ ਕਪਿਲ ਕਤਿਆਲ ਜੀ, ਜੋ ਕਿ ਉਹਨਾਂ ਨੇ ਕਿਹਾ ਕਿ Raja Warring M P, member of parliament Lok Sabha ਦੇ ਰਾਜਾ ਹੋ ਗਏ ਨੇ, Ludhiana ਵਾਸੀ ਲੱਭ ਰਹੇ ਨੇ ਰਾਜਾ ਜੀ ਤੁਹਾਨੂੰ, ਰਾਜਾ ਜੀ ਕਿੱਥੇ ਨੇ ਤੁਸੀਂ? ਇਹ ਬੀਜੇਪੀ ਕਾਰਜਕਰਤਾ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਵਿਰੋਧ ਕੀਤਾ ਜਾ ਰਿਹਾ ਹੈ ਬੀਜੇਪੀ ਕਾਰਜਕਰਤਾ ਦੇ ਵੱਲੋਂ ਤੇ Ludhiana ਵਾਸੀ ਜਿਹੜੇ ਕਿ ਆਪਣੇ ਕੰਮ ਕਰਾਉਣ ਨੂੰ ਬੈਠੇ ਹੋਏ ਨੇ, ਐਮਪੀ Raja Warring ਉਹਨੇ ਉਡੀਕ ਕਰ ਰਹੇ ਨੇ। ਨਾ ਉਹਨਾਂ ਦਾ ਦਫ਼ਤਰ ਪਤਾ, ਨਾ ਕੋਈ ਕੰਟੈਕਟ ਨੰਬਰ ਪਤਾ, ਨਾ ਕੋਈ ਘਰ ਪਤਾ ਹੈ ਜੇ ਕਿ ਕਿੱਥੇ ਜਾਣਗੇ Ludhiana ਵਾਸੀ। ਇਹ ਬੜਾ ਵੱਡਾ ਨਿਸ਼ਾਨੀ ਸਵਾਲ ਕਾਂਗਰਸ ਪਾਰਟੀ ਦੇ ਖੜਾ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਕਪਿਲ ਕਤਿਆਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜ਼ਿਲ੍ਹਾ ਜੇਕਰ ਜ਼ਿਲ੍ਹਾ ਪ੍ਰਧਾਨ ਦਾ ਜਿਹੜਾ ਦਫ਼ਤਰ ਹੈ ਉਹ ਕਿੱਥੇ ਨਹੀਂ ਬਣਿਆ ਹੋਇਆ, ਕਿੱਥੇ ਹੈ ਜ਼ਿਲ੍ਹਾ ਪ੍ਰਧਾਨ ਦਫ਼ਤਰ? ਅਗਰ ਜੇਕਰ ਤੁਹਾਨੂੰ ਪਤਾ ਹੈ ਤਾਂ ਸਾਨੂੰ ਜ਼ਰੂਰ ਦੱਸੋ ਤਾਂ ਕਿ ਅਸੀਂ ਉੱਥੇ ਜਾ ਕੇ Ludhiana ਵਾਸੀਆਂ ਦੇ ਕੰਮ ਕਰਵਾ ਕੇ ਆ ਸਕੀਏ। ਇਹ ਬੜਾ ਵੱਡਾ ਸਵਾਲ ਇੱਥੇ ਕਾਂਗਰਸ ਪਾਰਟੀ ਉੱਤੇ ਚੁੱਕਿਆ ਗਿਆ ਹੈ ਬੀਜੇਪੀ ਕਾਰਜਕਰਤਾ ਦੇ ਵੱਲੋਂ। ਅੱਜ Ludhiana ਦੇ ਸਮਰਾਲਾ ਚੌਂਕ ਦੇ ਵਿੱਚ ਕਾਫੀ ਰੋਸ ਪ੍ਰਦਰਸ਼ਨ ਤੇ ਕਾਫੀ ਵਿਰੋਧ ਕੀਤਾ ਗਿਆ ਕਾਂਗਰਸ ਪਾਰਟੀ ਪੰਜਾਬ Raja Warring ਪ੍ਰਧਾਨ ਦਾ ਗੁੰਮਸ਼ੁਦਾ ਦਾ ਦਾਅਵਾ ਕੀਤਾ ਕਿ ਗੁੰਮਸ਼ੁਦਾ ਹੋ ਗਏ ਨੇ, ਦਸ ਮਹੀਨੇ ਤੋਂ ਹੋ ਗਏ Raja Warring ਇੱਥੇ ਨਹੀਂ ਆਏ। ਪਰ ਤੁਹਾਨੂੰ ਦੱਸ ਦਈਏ ਜਾਣਕਾਰੀ ਮੁਤਾਬਿਕ ਕਿ ਦੋ ਤਿੰਨ ਵਾਰੀ ਜਾਂ ਚਾਰ ਪੰਜ ਵਾਰੀ ਇੱਥੇ ਆਏ ਨੇ, ਉਹ ਵੀ ਆਪਣੇ ਕੋਈ ਪ੍ਰੈਸ ਕਾਨਫਰੰਸ ਹੋਈ ਹੈ ਤੇ ਉਸੇ ਕਰਕੇ ਆਏ ਨੇ, ਪਰ ਕਿਸੇ ਲੋਕਾਂ ਨੂੰ ਮੀਟਿੰਗ ਨਹੀਂ ਕੀਤੀ। ਤੁਹਾਡਾ ਕੀ ਕਹਿਣਾ ਇਹਦੇ ਵਿੱਚ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।